ਮਸਲਾ ਇਹ ਹੈ ਜੀ ਮੈਂ ਧਾਰੀ ਵੱਲ ਕਿਸੇ ਆਪਣੇ ਕੰਮ ਆ ਰਹਾ ਸੀ ਆਪਣੀ ਗੱਡੀ ਤੇ ਉੱਤੇ ਇਹ ਬਾਸ ਆਈਆਂ ਬਹੁਤ ਹੀ ਅਜੀ ਇਹਨੇ ਸਵਾਰੀਆਂ ਚੁੱਕੀਆਂ ਸੀ ਇਹਨੇ ਮਾਉਂਦੇ ਮੇਰੀ ਗੱਡੀ ਨੂੰ ਸਾਈਡ ਮਾਰੀ ਆ ਮੈਂ ਇਹਨੂੰ ਇੱਕ ਘਾੜ ਆ ਕੇ ਰੋਕਿਆ ਵਾ ਫੇ ਗੱਡੀ ਰੋਕੋ ਅਹੀਂ ਰੋਕੇ ਬਾਅਦ ਰਸ਼ਕਾ ਗਿਆ ਵਾ ਅਹੀਂ ਗੱਡੀ ਘਟਾਉਣ ਲੱਗੇ ਆ ਇਹ ਡਰਾਈਵਰ ਨੇ ਫਾਤੜੀ ਮੈਨੂੰ ਥੱਲੇ ਦੇ ਦੇ ਲੱਗਾ ਜਾਨ ਪੁੱਜ ਕੇ ਮਰ ਤੇ ਪਾਸਾ ਦੇ ਲੈ ਕੇ ਮੁਰਕੇ ਮੈਂ ਆਪਣੀ ਕਿਸਮ ਦਾ ਬਤਿਆ ਵਾਂ ਇਹ ਕਿਦਾਂ ਬਚਿਆ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਸਖ਼ਤ ਸਜ਼ਾ ਹੋਣੀ ਚਾਹੀਦੀ ਆ ਜੋ ਵੀ ਇਹ ਨਹੀਂ ਵੀ ਹਤੇ ਕੋਈ ਵੀ ਕੋ ਬੰਦਾ ਮਾਰ ਕੇ ਛੋਟੀ ਗੱਡੀ ਵਾਲੇ ਨੂੰ ਵੀ ਇਹਦੇ ਇਹਨਾਂ ਨੂੰ ਆਪਣੀ ਸਵਾਰੀ ਟੁੱਟਣਾ ਹੁੰਦਾ ਕੋਈ ਮਾਲਕ ਕਹਿੰਦੇ ਨੇ ਕਿ ਤੁਸੀਂ ਬਹੁਤ ਵਾਰ ਟੈਂਪ ਟੁੱਟ ਕੇ ਸਵਾਰੀ ਟੁੱਟੋ ਮੇਰਾ ਜਸਬੀਰ ਸਿੰਘ ਪਾੜਾ ਐਡਵੋਕੇਟ ਉਦਾਸਪੁਰ ਇਹਦਾ ਨਾਮ ਰਕੇਸ਼ ਸ਼ਰਮਾ ਐਡਵੋਕੇਟ ਆ ਜਿਹੜਾ ਬਸਵਾ ਧੰਤਨ ਬਾਬਾ ਬੁੱਢਾ ਸਾਹਿਬ ਵਾਲੇ ਪੀਪੀ 02 AAW 933 ਪਹਿਲਾਂ ਇਹਨੇ ਸਾਡੇ ਵਕੀਲ ਸਾਹਿਬ ਸਰਦਾਰ ਜਸਬੀਰ ਸਿੰਘ ਪਾੜਾ ਇਹਨਾਂ ਦੀ ਗੱਡੀ ਦੇ ਵਿੱਚ ਸਾਈਡ ਮਾਰੀ ਆ ਗੱਡੀ ਦੇ ਵਿੱਚ ਸਾਈਡ ਮਾਰ ਕੇ ਇਹਨਾਂ ਨੂੰ ਸੱਟ ਲਾਉਣ ਦੀ ਕੋਸ਼ਿਸ਼ ਕੀਤੀ ਆ ਬਾਅਦ ਚ ਜਦੋਂ ਚਲੋ ਜਾਮ ਹੁੰਦਾ ਵੇਖ ਕੇ ਅਸੀਂ ਗੱਡੀ ਸਾਈ ਹਰੇ ਕਰਨ ਲੱਗਿਆ ਕਰਦੇ ਆ ਹਫੜਾ ਤਫੜੀ ਦੇ ਵਿੱਚ ਗੱਡੀ ਭਜਾ ਕੇ ਇਹਨਾਂ ਵਕੀਲ ਸਾਹਿਬ ਦੇ ਵਿੱਚ ਗੱਡੀ ਮਾਰ ਕੇ ਸਾਈਡ ਮਾਰ ਕੇ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਪਾਣੀ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਆਉਂਦੇ ਜਿਹੜੇ ਨਸ਼ਾ ਕਰਕੇ ਜਿਹੜੇ ਡਰਾਈਵਰ ਗੱਡੀਆਂ ਚ ਚਲਾਉਂਦੇ ਆ ਸਭ ਤੋਂ ਸਖਤ ਇਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ। ਵੇ ਨਹੀਂ ساری ਕਾਰਵਾਈਆਂ ਤੁਸੀਂ ਆਪਣੀ ਅੱਖੀਂ ਵੇਖੀ ਆ ਤੁਹਾਡੇ ਸਾਹਮਣੇ ਨੇ ਮਾਰਨ ਦੀ ਕੋਸ਼ਿਸ਼ ਕੀਤੀ ਆ ਤੇ ਇਹ ਸਿਰਫ ਇਹਨਾਂ ਨੂੰ ਇਹ ਹੁੰਦਾ ਵੀ ਸਾਡੇ ਮਾਲਕਾਂ ਦਾ ਵਾਹਵਾ ਵੀ ਟਾਈਮ ਚੁੱਕਰਾਵਾ ਬੰਦਾ ਭਾਵੇਂ ਕੋਈ ਮਰਦਾ ਤੇ ਮਰ ਜੇ ਇੰਨਾ ਇੰਨੀ ਜਿਆਦਾ ਪਾਪੂਲੇਸ਼ਨ ਸ਼ਹਿਰ ਦੇ ਵਿੱਚ ਆ ਪੈਟਰੋਲ ਪੰਪ ਤੋਂ ਲਾ ਕੇ ਉਧਰ ਪੈਟਰੋਲ ਪੰਪ ਤੱਕ ਪਰ ਇਹਨਾਂ ਦੀ ਰਫਤਾਰ ਸਿਰਫ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਜਿੰਨੇ ਮਰਜ਼ੀ ਬੰਦੇ ਮਰਦੇ ਨੇ ਇੰਨੀ ਗੰਦੀ ਤਰੀਕੇ ਦੇ ਨਾਲੇ ਗੱਡੀ ਚਲਾਉਂਦੇ ਆ ਮੈਂ ਕਿਹਾ ਜਿੰਨੀ ਪਬਲਿਕ ਆ ਜਰਸੀ ਕਿ ਸਾਰੀ ਪਬਲਿਕ ਦੇ ਵੇਖੇ ਤੇ ਗੱਡੀ ਸਾਫ ਤੇ ਕਰਾ ਕੇ ਰਸਤਾ ਬਣਾਉਂਦੇ ਆ ਵੀ ਪਬਲਿਕ ਨਲ ਜੇ ਇਸ ਡਰਾਈਵਰ ਬਾਰ ਵਕੀਲਾਂ ਨੂੰ ਜਾਣ ਤੋਂ ਮਾਰਨ ਦੀ ਮੰਗ ਦੇ ਖਿਲਾਫ ਸਖਤ ਕਾਰਵਾਈ ਕਰਵਾਵਾਂਗੇ ਬਾਰ ਐਸੋਸੀਏਸ਼ਨ ਦੇ ਸੀਨੀਅਰ ਮੈਂਬਰ ਦੇ ਬਾਰ ਕਾਉਂਸਲ ਪੰਜਾਬ ਵਾਲਾ ਦੇ ਕੋਪਰੇਟਡ ਮੈਂਬਰ ਦੇ ਪੂਰੀ ਬਾਰ ਐਸੋਸੀਏਸ਼ਨ ਗੁਰਦਾਸਪੁਰ ਇਹਨਾਂ ਦੇ ਨਾਂ ਖੜੋਵੇਗੀ ਕਿ ਸਖਤ ਤੋਂ ਸਖ਼ਤ ਤਰੀਕੇ ਨਾਲ ਖਿਲਾਫ ਐਕਸ਼ਨ ਕਰਵਾਵਾਂਗੇ